ਭਾਰਤ ਵਿੱਚ ਇੰਨੀ ਦਿਨੀਂ ਵਿਆਹਾਂ ਦਾ ਸੀਜ਼ਨ ਚੱਲ ਰਿਹਾ ਹੈ। ਚੰਗੀ ਮੂਰਤ ਕਾਰਨ ਹਰ ਰੋਜ਼ ਕਈ ਵਿਆਹ ਹੋ ਰਹੇ ਨੇ। ਭਾਰਤ ਵਿੱਚ ਵਿਆਹ ਤਿਉਹਾਰਾਂ ਵਾਂਗ ਮਨਾਇਆ ਜਾਂਦਾ ਹੈ। ਲੋਕ ਆਪਣੇ ਸਾਰੇ ਰਿਸ਼ਤੇਦਾਰਾਂ ਨੂੰ ਬੁਲਾਉਂਦੇ ਨੇ, ਚੰਗੀ ਰਕਮ ਖਰਚ ਹੁੰਦੀ ਹੈ। ਸੈਂਕੜੇ ਲੋਕਾਂ ਲਈ ਭੋਜਨ ਦਾ ਪ੍ਰਬੰਧ ਕੀਤਾ ਜਾਂਦਾ ਹੈ। ਭੋਜਨ ਵੀ ਅਜਿਹਾ ਨਹੀਂ ਹੁੰਦਾ। ਵਿਆਹਾਂ ਵਿੱਚ ਕਈ ਤਰ੍ਹਾਂ ਦੇ ਪਕਵਾਨ ਪਰੋਸੇ ਜਾਂਦੇ ਨੇ। ਸਟਾਰਟਰ ਤੋਂ ਲੈ ਕੇ ਮਿਠਾਈਆਂ ਤੱਕ ਦਾ ਪ੍ਰਬੰਧ ਹੁੰਦਾ ਹੈ। ਭਾਰਤ ਵਿੱਚ ਕਈ ਰਵਾਇਤੀ ਪਕਵਾਨ ਨੇ, ਪਰ ਇਸ ਤੋਂ ਬਾਅਦ ਵੀ ਲੋਕਾਂ ਵਿੱਚ ਚਾਈਨੀਜ਼ ਦਾ ਅਦਭੁਤ ਕਰੇਜ਼ ਦੇਖਣ ਨੂੰ ਮਿਲ ਰਿਹਾ ਹੈ। ਲੋਕ ਨੂਡਲਸ ਦੇ ਇੰਨੇ ਦੀਵਾਨੇ ਨੇ, ਇਹੀ ਕਾਰਨ ਹੈ ਕਿ ਤੁਹਾਨੂੰ ਵਿਆਹਾਂ 'ਚ ਇਹ ਚੀਜ਼ ਦੇਖਣ ਨੂੰ ਮਿਲੇਗੀ। ਜੇਕਰ ਤੁਸੀਂ ਵੀ ਵਿਆਹਾਂ 'ਚ ਨੂਡਲ ਖਾਂਦੇ ਹੋ ਤਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਵੀਡੀਓ ਨੂੰ ਦੇਖ ਕੇ ਸ਼ਾਇਦ ਤੁਸੀਂ ਅਜਿਹਾ ਕਰਨਾ ਬੰਦ ਕਰ ਦਿਓਗੇ। ਅਜਿਹੀ ਵੀਡੀਓ 'ਚ ਜਿਸ ਤਰੀਕੇ ਨਾਲ ਹਲਵਾਈ ਨੇ ਨੂਡਲਸ ਬਣਾਇਆ ਏ, ਉਸ ਨੂੰ ਦੇਖ ਕੇ ਤੁਸੀਂ ਲਗਭਗ ਉਲਟੀ ਕਰ ਦਿਓਗੇ। ਵਾਇਰਲ ਹੋ ਰਿਹਾ ਇਹ ਵੀਡੀਓ ਇੱਕ ਵਿਆਹ ਸਮਾਗਮ ਦਾ ਏ। ਇਸ 'ਚ ਹਲਵਾਈ ਲੋਕਾਂ ਲਈ ਗਰਮ ਨੂਡਲਸ ਬਣਾਉਂਦਾ ਨਜ਼ਰ ਆ ਰਿਹਾ ਏ। ਹਲਵਾਈ ਆਪਣੇ ਦੋਵੇਂ ਹੱਥਾਂ ਨੂੰ ਕੜਾਹੀ ਵਿੱਚ ਪਾ ਕੇ ਨੂਡਲਸ ਹਿਲਾ ਰਿਹਾ ਏ। ਇਸ ਦੌਰਾਨ ਹਲਵਾਈ ਗਰਮੀ ਕਾਰਨ ਪਸੀਨੇ ਵਿੱਚ ਲੱਥ-ਪੱਥ ਹੋ ਗਿਆ। ਉਸ ਨੂੰ ਬਿਨਾਂ ਰੁਮਾਲ ਤੋਂ ਪਸੀਨਾ ਪੂੰਝਦੇ ਵੀ ਦੇਖਿਆ ਗਿਆ ਏ। ਵਿਆਹ ਵਿੱਚ ਆਏ ਇੱਕ ਮਹਿਮਾਨ ਨੇ ਇਸ ਹਲਵਾਈ ਨੂੰ ਦੇਖ ਲਿਆ ਤੇ ਉਸਨੇ ਤੁਰੰਤ ਇਸ ਦੀ ਵੀਡੀਓ ਬਣਾ ਲਈ। ਜਿਵੇਂ ਹੀ ਇਹ ਵੀਡੀਓ ਸੋਸ਼ਲ ਮੀਡੀਆ ਤੋਂ ਸ਼ੇਅਰ ਕੀਤੀ ਗਈ ਤੇ ਇਹ ਵਾਇਰਲ ਹੋ ਗਈ। ਇਸ ਨੂੰ ਦੇਖਣ ਤੋਂ ਬਾਅਦ ਕਈ ਲੋਕਾਂ ਨੇ ਇਸ ਨੂੰ ਬੇਹੱਦ ਘਿਨਾਉਣਾ ਕਿਹਾ। ਇੱਕ ਯੂਜ਼ਰ ਨੇ ਲਿਖਿਆ ਹੈ ਕਿ ਉਹ ਚਟਨੀ ਦੀ ਬਜਾਏ ਪਸੀਨਾ ਪਾ ਕੇ ਨੂਡਲਸ ਬਣਾ ਰਿਹਾ ਹੈ, ਜਦਕਿ ਇੱਕ ਨੇ ਲਿਖਿਆ ਹੈ ਕਿ ਹੁਣ ਉਹ ਸ਼ਾਇਦ ਕਦੇ ਵੀ ਵਿਆਹਾਂ ਵਿੱਚ ਪਰੋਸੇ ਜਾਣ ਵਾਲੇ ਨੂਡਲਸ ਨਹੀਂ ਖਾਵੇਗਾ।
Subscribe to One India channel and never miss an update.